ਬਹਿ ਜਾਓ, ਬੈਠ ਕੇ ਗੱਲ ਕਰੋ।
ਬਹੁਤ ਬਹੁਤ ਵਧਾਈਆਂ ਤੁਹਾਨੂੰ।
ਵਧਾਈਆਂ ਦੇਣ ਆਏ ਨੇ, ਬੈਠ ਜਾਓ ਯਾਰ, ਬੈਠ ਜਾਓ ਭਰਾ ਜੀ, ਜ਼ਿਆਦਾ ਫੋਟੋ
ਸੋਹਣੇ ਬਣ ਗਏ, ਵਧੀਆ।
ਪਹਿਲਾਂ ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ, ਪਹਿਲੀ ਵਾਰ ਤੁਹਾਨੂੰ ਮਿਲਣ ਮਿਲਿਆ ਜੀ ਮੁੱਖ ਮੰਤਰੀ ਸਾਹਿਬ ਨੂੰ।
ਬੈਠੋ ਇੱਕ ਮਿੰਟ, ਮਗਰਲੇ ਨੂੰ ਦੇਖ ਲਓ।
ਇੱਕ ਸੈਲਫੀ ਖਿੱਚ।
ਪਹਿਲੀ ਗੱਲ ਤਾਂ ਲਾਲ ਇੱਟਾਂ ਕੱਢੀਆਂ ਨੇ ਵੀ ਲਾਲ ਇੱਟ ਨਹੀਂ।
ਵਧਾਈ ਦੇ ਪਾਤਰ ਹੋ। ਸਾਡਾ ਛੋਟੇ ਜਿਹੇ ਸ਼ਹਿਰ ਨੂੰ ਇੰਨਾ ਵੱਡਾ ਨਵਾਜ਼ਿਆ।
ਸਿੰਘ ਜੀ ਮਾਨ
ਜਿੰਦਾਬਾਦ! ਇਹੋ ਜਿਹਾ ਬਣਾ ਸਕਦੇ। ਸਾਡੇ ਐਮਐਲਏ ਦੇ ਸਭ ਦੇ ਤੇ ਤੁਹਾਡੇ ਸਦਕੇ ਸਾਰਾ ਕੁਝ
ਸਾਡਾ ਤਾਂ ਸਾਰਾ ਕੰਮ।
ਉਹ ਜਿਹੜੀਆਂ
ਜੋ ਕੰਮ ਹੁਣ ਤੱਕ ਪੰਜਾਬ ਲਈ ਕੀ ਕਰ ਰਹੇ ਹੋ, ਕਾਬਲੇ ਤਾਰੀਫ ਨੇ ਜੀ।
ਇਹ ਨਹੀਂ ਕਿਸੇ ਨੇ ਕੀਤਾ।
ਉਹ ਲਾਲ
ਸਾਡੀ ਵਪਾਰੀਆਂ ਦੀ ਵੀ ਜਿਹੜੀ ਗੱਲ ਤੁਸੀਂ ਸੁਣੀ ਹੈ, ਆੜ੍ਹਤੀਆਂ ਦੀ ਜਿਹੜੀ ਹੁਣ ਤੁਸੀਂ ਉੱਥੇ ਕਰਕੇ ਆਏ ਹੋ, ਅਸੀਂ ਹਾਂ, ਜਿਹੜਾ ਅਸੀਂ ਤੁਹਾਡੇ ਮਤਲਬ ਇੰਨੇ ਕੁ ਸ਼ੁਕਰਗੁਜ਼ਾਰ ਹਾਂ, ਸਾਡੇ ਕੋਲ ਲਫ਼ਜ਼ ਨਹੀਂ ਹੈਗੇ ਵੀ ਅਸੀਂ ਕਿਵੇਂ ਤੁਹਾਡਾ ਧੰਨਵਾਦ ਕਰੀਏ।
ਹਾਂਜੀ, ਮੈਂ ਕਰਕੇ। ਕਰ ਦੇਣਗੇ ਹੁਣ, ਮੈਂ ਕਿਹਾ ਕਰੋ।
ਮੈਂ ਕਿਹਾ ਜੀ, ਤੁਸੀਂ ਜੋ ਸਾਡਾ ਹੱਕ ਹਾਂ ਦਾ ਨਾਅਰਾ ਮਾਰਿਆ, ਅਸੀਂ ਤਾਂ ਤੁਹਾਡੇ ਤਹਿ ਦਿਲੋਂ, ਸਾਡੇ ਜਵਾਕ ਵੀ, ਸਾਡੇ ਆੜ੍ਹਤੀਏ ਵੀ, ਕਿਸਾਨ ਵੀ, ਸਾਰੇ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਅਸੀਂ ਇੱਕ ਫੋਟੋ ਕਰਾਉਣੀ ਆੜ੍ਹਤੀ
ਪਹਿਲੀ ਵਾਰ ਜ਼ਿੰਦਗੀ 'ਚ ਇੱਕਣ ਮਿਲਿਆ ਜੀ, ਸਾਨੂੰ ਬਹੁਤ ਖੁਸ਼ੀ ਹੋਈ।
ਆ ਜਾਓ ਜੀ।
ਇੱਥੇ ਹੀ ਕਰ ਦਿਓ।
ਆ ਜਾਓ ਸਰ, ਆ ਜਾਓ ਵੀ, ਆ ਜਾਓ, ਆ ਜਾਓ।
ਆ ਮਿਲ ਜਾਣਗੇ ਤੁਹਾਨੂੰ।
ਬਸ ਕੋਈ ਨਹੀਂ, ਧੱਕਾ ਨਾ ਮਾਰਿਓ ਮਗਰੋਂ ਯਾਰ।
Thank you, ਬਹੁਤ ਬਹੁਤ ਮੁਬਾਰਕ।
ਸਰ ਜੀ, ਬਹੁਤ ਬਹੁਤ ਮਿਹਰਬਾਨੀ ਸਰ, ਸਾਡੇ ਸਿਰ ਤੇ ਹੱਥ ਰੱਖ ਕੇ ਜਾਓ।
ਨਾ ਜੀ ਨਾ, ਨਾ, ਤੁਸੀਂ ਰੱਖੋ ਸਾਡੇ ਤੇ।
ਨਹੀਂ ਨਹੀਂ ਨਹੀਂ, ਆਏ, ਆਏ।
ਤੁਹਾਡਾ ਆਸ਼ੀਰਵਾਦ ਹੈ।
Sir, sir, reception line.
ਹਾਂਜੀ, ਸਤਿ ਸ਼੍ਰੀ ਅਕਾਲ।
CM ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ ਅਹਿਮਦਗੜ੍ਹ ਨੂੰ ਬਹੁਤ ਵੱਡੇ ਤੋਹਫੇ ਮਿਲੇ ਨੇ। ਸਾਡੇ ਸ਼ਹਿਰ ਦੇ ਵਿੱਚ ਆਉਣ ਤੇ ਬਹੁਤ ਬਹੁਤ ਧੰਨਵਾਦ।
ਇਹ ਆੜ੍ਹਤੀਏ ਦੇ ਚੇਅਰਮੈਨ ਨੇ ਸਰ।
ਅੱਛਾ ਜੀ।
ਇਹ ਮੇਨ ਆਪਣਾ।
ਧੰਨਵਾਦ ਜੀ।
ਪੂਰੀ ਕਿਰਪਾ ਕੀਤੀ ਆ, ਤੁਹਾਡਾ ਬਹੁਤ ਬਹੁਤ
ਪੰਜਾਬ ਸਰਕਾਰ ਜਿੰਦਾਬਾਦ! ਮੁੱਖ ਮੰਤਰੀ ਭਗਵੰਤ ਮਾਨ ਜਿੰਦਾਬਾਦ! ਮੁੱਖ ਮੰਤਰੀ ਭਗਵੰਤ ਮਾਨ ਜਿੰਦਾਬਾਦ! ਐਮਐਲਏ ਸਰਦਾਰ ਗੱਜਣ ਮਾਜਰਾ ਜੀ ਜਿੰਦਾਬਾਦ! ਪੰਜਾਬ ਸਰਕਾਰ ਪੰਜਾਬ ਸਰਕਾਰ!
ਮਾਨ ਸਾਹਿਬ ਜੀ।
ਪੰਜਾਬ ਸਰਕਾਰ!
ਬੋਲੇ ਸੋ ਨਿਹਾਲ। ਲੋਕ ਜੀ ਬਾਹਲੇ ਖੁਸ਼ ਨੇ, ਇੰਨਾ ਸੋਹਣਾ ਬਣਿਆ ਨਾ। ਬੋਲੇ ਸੋ ਨਿਹਾਲ।
ਆਮ ਆਦਮੀ ਪਾਰਟੀ।
ਇਹ ਆਪਣਾ ਕਮੇਟੀ ਦਾ ਪ੍ਰਧਾਨ ਆ, ਉਹ ਚੇਅਰਮੈਨ ਲਾਇਆ ਤੁਸੀਂ, ਇਹ ਐਮਸੀ ਵੀ ਨੇ ਨਾਲ।
ਬਹੁਤ ਬਹੁਤ ਮੁਬਾਰਕ।
ਜੰਤਰ ਮੰਤਰ ਗਏ ਸੀ ਤੁਹਾਡੇ ਨਾਲ।
ਇੱਕ ਮਿੰਟ, ਸਾਈਡ ਤੇ, ਉਹ ਸਾਈਡ ਤੇ ਫੋਟੋ ਨਹੀਂ ਹੋ ਰਹੀ। ਫੋਟੋ ਤਾਂ ਕਰਾ ਲਓ। ਬੋਰਡ ਦੀ ਫੋਟੋ, ਬੋਰਡ ਦੀ ਫੋਟੋ। ਇੱਕ ਮਿੰਟ।
ਇਹ ਤਾਂ ਪੁਰੀ ਜੀ ਪੁਰਾਣੇ ਬੰਦੇ ਨੇ ਆਪਣੇ ਤੋਂ।
ਬਹੁਤ ਬਹੁਤ।
सर, इस साइड फर्द सेंटर है सर हमारा। 6-6.5 करोड़ की लागत ਨਾਲ ਬਣਾਇਆ ਹੋਇਆ ਹੈ ਸਰ। यहाँ पर फर्द सेंटर, SDM office, tehsil complex and पटवार खाना है सर।
ਅੱਛਾ, ਫਰਦ ਕੇਂਦਰ।
फर्द सेंटर।
ਸਤਿ ਸ਼੍ਰੀ ਅਕਾਲ। ਫਰਦ ਕੇਂਦਰ ਆ ਗਿਆ। ਕਿੰਨੀਆਂ ਕੁ ਫਰਦਾਂ ਇੱਕ ਦਿਨ ਦੀ ਹੋਈ?
80 ਤੋਂ 90 ਨਿਕਲਦੀ ਡੇਲੀ, 80 ਤੋਂ 90 ਨਿਕਲਦੀ।
ਦਿੱਲੀ 80 ਤੋਂ 90। ਟਾਈਮ ਜ਼ਿਆਦਾ ਤਾਂ ਨਹੀਂ ਲੱਗਦਾ?
ਟਾਈਮ ਨਹੀਂ ਸਰ, 2 ਮਿੰਟ।
2 ਮਿੰਟ ਚ। ਖੁਸ਼ ਨੇ ਲੋਕ, ਖੁਸ਼ ਨੇ? ਵਧੀਆ ਜੀ, ਮੁਬਾਰਕ।
ਆਪਾਂ ਫੜ ਦਿਓ ਬੇਟੇ।
ਦੋ ਫਰਦ।
ਅੱਛਾ, ਤੁਹਾਡੀ ਫਰਦ ਹੈ?
ਹਾਂਜੀ।
ਕਿੰਨਾ ਟਾਈਮ ਲੱਗ ਗਿਆ?
ਕੋਈ ਟਾਈਮ ਨਹੀਂ ਲੱਗਿਆ ਜੀ, ਬੜੀ ਛੇਤੀ ਕੰਮ ਹੋਇਆ।
ਅੱਛਾ, ਤੇ ਕੋਈ ਪੈਸਾ ਪੂਸਾ ਤਾਂ ਨਹੀਂ ਕਿਸੇ?
ਹੈ ਜੀ, ਕੋਈ ਪੈਸਾ ਨਹੀਂ। ਤੁਹਾਡੇ ਰਾਜ ਦੇ ਵਿੱਚ ਜੋ ਪੰਜਾਬ ਨੂੰ ਸਹੂਲਤਾਂ ਮਿਲ ਰਹੀਆਂ ਨੇ, ਮੈਂ ਆਪਣੀ ਜ਼ਿੰਦਗੀ ਖਤਮ ਕਰਨ ਵਾਲਾ ਹੋਇਆ ਬੈਠਾ, ਬਹੁਤ ਕੁਝ ਹੋ ਰਿਹਾ।
ਪੰਜਾਬ ਸਰਕਾਰ।
ਆਮ ਆਦਮੀ ਪਾਰਟੀ ਨੇ ਜਿਹੜੇ ਕੰਮ ਕੀਤੇ ਨੇ, ਇਹ ਸ਼ਲਾਘਾਯੋਗ ਨੇ। ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ, ਆਮ ਆਦਮੀ ਪਾਰਟੀ ਨੂੰ ਚੜ੍ਹਦੀ ਕਲਾ ਰੱਖੇ। ਉਧਰ ਸਾਨੂੰ ਬਹੁਤ ਦਿੱਕਤ ਆਉਂਦੀ ਸੀ। ਆਹ ਤਹਿਸੀਲ ਕੰਪਲੈਕਸ ਜਿਹੜਾ ਅਹਿਮਦਗੜ੍ਹ ਦਾ ਬਣਾਇਆ, ਇਹ ਤੁਸੀਂ ਬਹੁਤ ਵਧੀਆ ਸ਼ਲਾਘਾਯੋਗ ਕੰਮ ਕੀਤਾ। ਤੁਹਾਡੀ ਅਗਵਾਈ ਹੇਠ ਸਰਦਾਰ ਗੱਜਣ ਮਾਜਰਾ ਸਿੰਘ ਨੇ, ਇਹਨਾਂ ਦੀ ਬਹੁਤ ਵਧੀਆ ਸਾਡੇ ਸ਼ਹਿਰ ਦੇ ਕੰਮ ਕਰ ਰਹੇ ਨੇ। ਸਾਡੀਆਂ ਸੜਕਾਂ ਜਿਹੜੀਆਂ ਨਹੀਂ ਬਣੀਆਂ, ਉਹ ਵੀ ਬਣਾਤੀਆਂ ਤੁਹਾਡੀ ਕਿਰਪਾ ਦੇ ਨਾਲ।
ਇਹੀ ਬਣਾਉਂਦੇ ਨੇ।
ਇਹੀ ਬਣਾਉਂਦੇ ਤੇ ਇਹੀ ਤੁਹਾਡੇ ਇਹਨਾਂ ਦੀ ਸਰਪ੍ਰਸਤੀ ਹੇਠ ਹੋ ਰਿਹਾ, ਇਹਨਾਂ ਦੀ ਸਰਪ੍ਰਸਤੀ ਹੇਠ ਹੋ ਰਿਹਾ ਜੀ।
ਬਹੁਤ ਬਹੁਤ ਮੁਬਾਰਕ।
ਆ ਮੁੰਡਾ ਫੜ ਆ ਲੈ।
ਅੱਛਾ, ਇੱਕ ਹੋਰ।
ਸਤਿ ਸ਼੍ਰੀ ਅਕਾਲ ਸਰ।
ਹਾਂ, ਲਓ।
ਮੁੱਖ ਮੰਤਰੀ ਸਾਹਿਬ, ਸਵਰਨ ਯੁੱਗ ਲਿਆਤਾ ਤੁਸੀਂ ਤਾਂ ਜੀ। ਇਹ ਤਾਂ ਸੋਚਿਆ ਹੀ ਨਹੀਂ ਸੀ ਕਦੇ ਵੀ ਫ੍ਰੀ ਰਜਿਸਟਰੀਆਂ ਹੋਇਆ ਕਰਨਗੀਆਂ ਜੀ। ਬਹੁਤ ਵੱਡੀ ਗੱਲ ਹੈ।
सर, इस साइड हमारा SDM office है सर।
ਅੱਛਾ, ਐਸਡੀਐਮ ਆਫਿਸ ਵਿੱਚ।
जी सर।
SDM office ਵਿੱਚ। SDM office. ਅੱਛਾ, ਵੋਟਾਂ ਵਾਲੇ ਦਿਨ ਯਾਤਰਾ ਤੇ ਕਮਾਲ।
ਆ
ਬਹੁਤ ਪੁਰਾਣੀ ਫੋਟੋ।
ਇਹ SDM office ਹੈ? ਅੱਛਾ, SDM ਸਾਹਿਬ। ਅੱਛਾ, ਤੇ ਇੱਥੇ ਤੁਸੀਂ ਕੋਰਟ ਲਾ ਲੈਂਦੇ?
ਕੋਰਟ ਰੂਮ ਇੱਧਰ ਹੈ ਸਰ।
ਕੋਰਟ ਇੱਧਰ।
ਸਾਰੇ ਤਾਂ ਤੁਹਾਡੇ ਆਰਕੀਟੈਕਟ ਨੇ ਇੰਨੀ ਕਮਾਲ ਕਰੀ ਹੈ ਕੱਲੀ ਕੱਲੀ ਚੀਜ਼, ਯਾਨੀ ਸੋਚ ਤੋਂ ਪਰੇ।
ਅੱਛਾ, ਇੱਥੇ ਕੋਰਟ ਲਾ। ਵੈਰੀ ਗੁੱਡ। ਕਿੰਨਾ ਕੁ ਪਰ ਡੇ ਫੁੱਟਫਾਲ ਹੈ? ਫੁੱਟਫਾਲ ਕਿੰਨੀ ਕੁ ਪਰ ਡੇ?
Per day sir, public interaction हो जाती है 50, 70, 70 के आस पास।
70। Good luck. ਇੱਧਰ ਕੀ ਹੈ?
ਇਹ ਰੈਸਟ ਰੂਮ ਹੈ ਸਰ।
ਅੱਛਾ, ਬਾਥਰੂਮ ਵਗੈਰਾ?
ਵਾਸ਼ਰੂਮ।
ਪਬਲਿਕ, ਠੀਕ ਹੈ।
ਪਾਣੀ ਵਗੈਰਾ ਲੈ ਲਓ ਸਰ।
ਨਾ ਨਾ, ਬਸ ਠੀਕ ਹੈ।
ਵੀਰ ਜੀ, ਇੱਕ ਫੋਟੋ ਕਰਾਣੀ ਆ।
ਕਰਾ ਲਓ, ਕਰਾ
ਫੋਟੋ ਹੋ ਰਹੀ ਆ ਉੱਧਰ ਦੇਖ, ਜਦ ਨੂੰ ਕਰਾਉਣੀ ਹੈ, ਜਦ ਨੂੰ ਲੰਘ ਜਾਣੀ ਹੈ। ਠੀਕ।
ਕੁਝ ਨਹੀਂ ਹੁੰਦਾ, ਪਰਵਾਹ ਨਹੀਂ ਕਰੀਦੀ।
ਸੱਚੀ ਸਿਪਾਹੀ ਹੈ ਵੀਰ ਜੀ ਆਪਕੇ।
ਇੱਕ ਹੋਰ ਕਰ ਲੈ ਸਰ, ਇੱਕ ਹੋਰ, ਇੱਕ ਮਿੰਟ। ਹਾਂ, ਆਹ ਕਰ ਲੈ। ਵਿੱਕੀ ਕਿੱਧਰ ਗਿਆ?
ਹੋ ਗਈ, ਹੋ ਗਈ, ਹੋ ਗਈ, ਚਲੋ ਹੋ ਗਈ, ਚਲੋ ਆ
ਇੱਧਰ ਕੀ ਹੈ?
ਇੱਧਰ ਲੋ ਲੋ।
ਇੱਥੇ ਕੀ ਹੈ?
ਅਕਾਊਂਟ ਬ੍ਰਾਂਚ ਜੀ ਨਾਜਰਪੁਰਾ ਤੇ ਉਹ ਸੁਪਰਡੈਂਟ ਸਾਹਿਬ ਬੈਠਦੇ ਨੇ ਜੀ।
ਅੱਛਾ।
ਇੱਥੇ ਮੁੰਡਾ ਜਿਹੜਾ ਫਲੱਡ ਫਲੂਡ ਦਾ ਕੰਮ ਹੁੰਦਾ ਜੀ, ਜਿਹੜਾ ਆਟਾ ਦਾ ਸਟਬਲ ਬਰਨਿੰਗ ਦਾ, ਆਟਾ ਦਾਲ ਸਕੀਮ ਵਾਲਾ, ਇਹ ਮੁੰਡਾ ਹੋਊਗਾ।
ਓਕੇ। ਬਹੁਤ ਵਧੀਆ, ਮੁਬਾਰਕਾਂ।
ਇਹ ਪ੍ਰਧਾਨ ਆਪਣਾ।
ਅੱਛਾ ਜੀ।
ਤੁਹਾਡੀ ਵਿਆਹ ਤੇ ਉਹਨਾਂ ਨੇ।
ਵਿਆਹਾਂ ਤੇ ਜੀ, ਕੁੜੀਆਂ ਦੇ ਵਿਆਹਾਂ ਤੇ।
ਹਾਂ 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 ਹਾਂ।
ਇਹ ਉਹਨਾਂ ਦਾ
ਛਪਾ ਰਹੇ ਹੈ ਕਿੰਨੀ ਵਾਰੀ? ਹਾਂ, ਕਰਾ।
ਸ਼ੁਕਰੀਆ, ਧੰਨਵਾਦ ਜੀ, ਮੈਡਮ ਆਏ ਸੀ।
ਆਮ ਆਦਮੀ ਪਾਰਟੀ।
ਅੱਜ
ਨਹੀਂ, ਹੌਲੀ।
ਮੰਡੀ।
ਮੰਡੀ ਅਹਿਮਦਗੜ੍ਹ ਵਿਖੇ ਇੱਕ ਬਹੁਤ ਹੀ ਆਧੁਨਿਕ ਸਬ ਤਹਿਸੀਲ ਕੇਂਦਰ ਬਣਾਇਆ ਗਿਆ, ਲਗਭਗ 6 ਕਰੋੜ 80 ਲੱਖ ਦੀ ਲਾਗਤ ਦੇ ਨਾਲ, ਜਿਹਦੇ ਵਿੱਚ ਫਰਦ ਕੇਂਦਰ ਵੀ ਹੈ, ਜਿਹਦੇ ਵਿੱਚ ਐਸਡੀਐਮ ਆਫਿਸ ਵੀ ਹੈ, ਐਸਡੀਐਮ ਕੋਰਟ ਵੀ ਹੈ, ਪਟਵਾਰਖਾਨਾ ਵੀ ਹੈ, ਡੀਐਸਪੀ ਆਫਿਸ ਵੀ ਹੈ, ਤਾਂ ਕਿ ਇੱਕੋ ਛੱਤ ਥੱਲੇ ਲੋਕਾਂ ਨੂੰ ਸਾਰੀਆਂ ਸਹੂਲਤਾਂ ਮਿਲ ਸਕਣ। ਔਰ ਸਾਰੇ ਪੰਜਾਬ ਦੇ ਵਿੱਚ ਅਸੀਂ ਇਹੀ ਮਾਡਲ ਬਣਾਇਆ, ਦਿੜਬੇ ਵੀ, ਚੀਮੇ ਵੀ, ਜਿੱਥੇ ਜਿੱਥੇ ਵੀ ਗਏ ਹਾਂ। ਤੇ ਬੜਾ ਸ਼ਾਨਦਾਰ ਬਿਲਡਿੰਗ ਹੈ, ਆਰਕੀਟੈਕਟ ਜਿਹੜਾ, ਬਾਥਰੂਮ ਨੇ, ਵੇਟਿੰਗ ਰੂਮ ਨੇ, ਠੰਡੇ ਪਾਣੀ ਦਾ ਪ੍ਰਬੰਧ ਹੈ, ਤਾਂ ਕਿ ਲੋਕਾਂ ਨੂੰ ਖੱਜਲ ਖੁਆਰੀਆਂ ਨਾ ਹੋਣ। ਤੇ ਇਸ ਕਰਕੇ ਮੈਂ ਅਹਿਮਦਗੜ੍ਹ ਵਾਸੀਆਂ ਨੂੰ ਤੁਹਾਡੇ ਜ਼ਰੀਏ ਬਹੁਤ ਬਹੁਤ ਵਧਾਈ ਦਿੰਦਾ। ਬਜ਼ੁਰਗ ਇੱਕ ਖੜੇ ਸੀਗੇ।
ਇੰਡਸਟਰੀਅਲ ਡਿਵੈਲਪਮੈਂਟ ਲਈ ਖਰੜਾ ਤਿਆਰ ਕਰ ਰਹੇ ਹੋ, ਕਦੋਂ ਕੁ ਤਿਆਰ ਹੋ ਜਾਊਗਾ?
ਹਾਂਜੀ।
ਇੰਡਸਟਰੀਅਲ
ਇੰਡਸਟਰੀ ਦੇ ਵਿਕਾਸ ਲਈ।
ਇੰਡਸਟਰੀ ਦੇ ਵਿਕਾਸ ਲਈ ਵੈਸੇ ਚੱਲੀ ਜਾਂਦਾ ਹੈ, ਪਰ ਬਕਾਇਦਾ ਤੌਰ ਤੇ ਇੰਡਸਟਰੀਅਲ ਪਾਲਿਸੀ ਵੀ ਬਣ ਗਈ। ਜਿਹੜੇ ਐਮਐਸਐਮਈ ਜਾਂ ਇੱਥੋਂ ਦੇ ਇੰਡਸਟਰੀਲਿਸਟ ਨੇ ਲੋਕਲ, ਉਹਨਾਂ ਨਾਲ ਵੀ ਸਲਾਹ ਕਰ ਰਹੇ ਹਾਂ, ਬਾਹਰੋਂ ਜਿਹੜੇ ਆਉਣਾ ਚਾਹੁੰਦੇ ਨੇ ਉਹਨਾਂ ਨਾਲ ਵੀ ਗੱਲ ਚੱਲਦੀ ਹੈ। ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪੰਜਾਬ ਦਾ ਇੰਡਸਟਰੀ ਦੇ ਵਿਕਾਸ ਦੀ ਝਲਕ ਜਿਹੜੀ ਹੈ ਉਹ ਕਾਫੀ ਹੱਦ ਤੱਕ ਦਿਖਣ ਲੱਗੀ।
ਮਾਨ ਸਾਹਿਬ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਗੱਲ ਆਖੀ ਜਾਂਦੀ ਕਿਸ ਹੱਦ ਤੱਕ ਪੰਜਾਬ ਰੰਗਲਾ ਬਣ ਚੁੱਕਿਆ ਜੀ ਆਮ ਆਦਮੀ ਪਾਰਟੀ?
ਕ੍ਰਾਈਮ ਵੱਧ ਗਿਆ, ਉਹਦੇ ਬਾਰੇ
ਇਹ ਤਾਂ ਦੇਖੋ ਤੁਸੀਂ ਦੱਸ ਸਕਦੇ ਹੋ, ਹਨਾ, ਤੁਸੀਂ ਪਬਲਿਕ 'ਚ ਰਹਿੰਦੇ ਹੋ, ਤੁਸੀਂ ਆਈ ਕੰਟੈਕਟ 'ਚ ਰਹਿੰਦੇ ਹੋ ਲੋਕਾਂ ਦੇ, ਹਨਾ।
ਸਰ, ਨਸ਼ਾ ਪੂਰਾ ਖਤਮ ਹੋ ਰਿਹਾ।
55,000 ਨੌਕਰੀਆਂ, ਇੱਕ ਮਿੰਟ, ਮੈਨੂੰ let me finish. 55,000 ਤੋਂ ਵੱਧ ਸਰਕਾਰੀ ਨੌਕਰੀਆਂ ਮਿਲ ਗਈਆਂ ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਰਿਸ਼ਵਤ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ। ਖੇਤਾਂ ਦੇ ਵਿੱਚ ਨਹਿਰੀ ਪਾਣੀ ਜਿਹੜਾ ਤੁਸੀਂ ਦੇਖਦੇ ਹੋਵੋਗੇ ਵੀਡੀਓ, ਕੋਈ ਕਹਿੰਦਾ 40 ਸਾਲ ਬਾਅਦ ਆਇਆ ਸਾਡੇ ਪਿੰਡ ਪਾਣੀ, ਕੋਈ ਕਹਿੰਦਾ 45 ਸਾਲ ਬਾਅਦ ਪਾਣੀ ਆਇਆ। ਨਹਿਰੀ ਪਾਣੀ ਜਿਹੜਾ 21% ਤੋਂ 63% ਤੱਕ ਲੈ ਗਏ, ਠੀਕ ਹੈ ਨਾ। ਤੇ ਨਾਲ ਨਾਲ ਰੋਜ਼ਗਾਰ ਦੀਆਂ ਸਕੀਮਾਂ ਚੱਲ ਰਹੀਆਂ। 10 ਲੱਖ ਰੁਪਏ ਦਾ ਹੁਣੇ ਅਸੀਂ ਹਰ ਇੱਕ ਨਾਗਰਿਕ ਦਾ, ਕੋਈ ਫਾਰਮ ਭਰਨ ਦੀ ਲੋੜ ਨਹੀਂ, ਕੁਝ ਨਹੀਂ, 10 ਲੱਖ ਰੁਪਏ ਦਾ ਸਿਹਤ ਬੀਮਾ ਵੀ ਹੁਣੇ ਕੀਤਾ ਹੈ। ਤੇ ਨਾਲ ਨਾਲ ਜਿੰਨੀਆਂ ਵੀ ਪਬਲਿਕ ਨਾਲ ਰਿਲੇਟਡ ਸਕੀਮਾਂ ਹੁੰਦੀਆਂ, ਅਸੀਂ ਲਾਗੂ ਕਰਕੇ ਪਬਲਿਕ ਨੂੰ ਦੱਸਦੇ ਹਾਂ।
ਮਾਨ ਸਾਹਿਬ, ਇੱਕ ਮਨੁੱਖੀ ਤਸਕਰੀ ਦਾ ਜਿਹੜਾ ਮਾਮਲਾ ਸਾਹਮਣੇ ਆਇਆ, ਪਹਿਲੀ ਸਰਕਾਰ ਹੈ ਵੀ ਜਿਹੜਾ ਭਿਖਾਰੀਆਂ ਦੇ ਕੋਲੋਂ ਬੱਚਿਆਂ ਨੂੰ ਛੁਡਵਾ ਰਹੀ ਹੈ, ਪਹਿਲੀ ਵਾਰੀ ਸਰਕਾਰ ਦਾ ਜਿਹੜਾ ਐਕਸ਼ਨ ਦੇਖਣ ਨੂੰ ਮਿਲਿਆ।
ਦੇਖੋ, ਇਹ ਤਰਾਸਦੀ ਹੈ ਸਾਡੇ ਦੇਸ਼ ਦੀ ਕਿ ਉਹ ਬੱਚਿਆਂ ਨੂੰ ਕਿਵੇਂ ਮਤਲਬ ਅਗਵਾ ਕਰਕੇ ਜਾਂ ਉਹਨਾਂ ਨੂੰ ਬਰਗਲਾ ਕੇ ਤੇ ਉਹਨਾਂ ਨੂੰ ਕਈਆਂ ਨੂੰ ਤਾਂ ਉਹ ਮਤਲਬ ਹੈਂਡੀਕੈਪ ਵੀ ਕਰ ਦਿੰਦੇ ਆ, ਤਾਂ ਕਿ ਤਰਸ ਆਵੇ ਲੋਕਾਂ ਨੂੰ। ਸੋ ਅਸੀਂ ਉਹ ਮੁਹਿੰਮ ਚਲਾਈ ਹੋਈ ਹੈ। ਬਹੁਤ ਸਾਰੇ ਬੱਚਿਆਂ ਨੂੰ ਅਸੀਂ ਰੈਸਕਿਊ ਕਰਕੇ ਮਾਪਿਆਂ ਦੇ ਹਵਾਲੇ ਵੀ ਕੀਤਾ, ਆਂਗਣਵਾੜੀ 'ਚ ਵੀ ਲੈ ਕੇ ਗਏ ਤੇ ਉਹਨੂੰ ਸਕੂਲਾਂ 'ਚ ਵੀ ਭੇਜਿਆ।
ਸਰ, ਇਹ ਪੂਰੇ ਪੰਜਾਬ 'ਚ ਮੁਹਿੰਮ ਚਲਾਈ ਜਾ ਰਹੀ ਹੈ?
ਪੂਰੇ ਪੰਜਾਬ 'ਚ ਚੱਲ ਰਹੀ ਹੈ।
ਸਰ, ਇੱਕ ਜਿਹੜਾ ਥੋੜਾ ਕ੍ਰਾਈਮ ਵਧਿਆ, ਉਹਦੇ ਬਾਰੇ ਕੀ?
ਤੇ ਉਹ ਪਤਾ ਕੀ ਹੈ, ਕੁਝ ਸਮਾਜਿਕ ਅਨਸਰ ਹੁੰਦੇ ਨੇ ਜਿਹੜੇ ਨਹੀਂ ਚਾਹੁੰਦੇ ਪੰਜਾਬ ਦੀ ਤਰੱਕੀ ਨੂੰ, ਪਰ ਪੰਜਾਬ ਪੁਲਿਸ ਹਰ ਰੋਜ਼ ਗੈਂਗਸਟਰਾਂ ਨਾਲ ਨਿਪਟ ਰਹੀ ਹੈ, ਹਰ ਰੋਜ਼ ਨਸ਼ਾ, ਯੁੱਧ ਨਸ਼ੇ ਵਿਰੁੱਧ ਚੱਲ ਰਿਹਾ ਹੈ, ਹਰ ਰੋਜ਼ ਹਜ਼ਾਰਾਂ ਕਿਲੋ ਨਸ਼ਾ ਵੀ ਫੜਿਆ ਜਾ ਰਿਹਾ ਹੈ, ਸਮਗਲਰ ਵੀ ਫੜੇ ਜਾ ਰਹੇ ਨੇ। ਤੋ ਸਾਡੇ ਵੱਲੋਂ ਕੋਈ ਕਮੀ ਨਹੀਂ, ਸਾਡੀ ਨੀਅਤ 'ਚ ਕੋਈ ਕਮੀ ਨਹੀਂ, ਔਰ ਅਸੀਂ ਆਉਣ ਵਾਲੇ ਦਿਨਾਂ 'ਚ ਪੰਜਾਬ ਨੂੰ ਜਿਹੜਾ ਹੈ ਉਹ ਨਸ਼ਾ ਮੁਕਤ ਕਰਕੇ ਆ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਇੱਥੇ ਬਹਿ ਜਾਣਾ।
ਤੁਸੀਂ ਲੰਗੜੇ ਪੰਜਾਬ ਨੂੰ ਖੜਾ ਕਰ ਦਿੱਤਾ, ਲੰਗੜੇ ਪੰਜਾਬ ਨੂੰ।
ਮੈਂ ਬਹਿ ਜਾਣਾ।
ਮਗਰਮੱਛਾਂ ਨੂੰ ਫੜਿਆ ਤੁਸੀਂ, ਮਗਰਮੱਛਾਂ ਨੂੰ।
ਆ ਲਓ, ਆ ਗੱਲ ਬਣ ਗਈ।
ਅਸੀਂ ਸਾਨੂੰ ਕਰਾ
ਆ ਜਾਓ, ਉੱਤੇ ਬਹਿ ਜਾ।
ਲੰਗੜੇ ਪੰਜਾਬ ਨੂੰ ਖੜਾ ਕਰਤਾ ਫੜ ਕੇ।
ਮੁੱਲ ਮੋੜਦਾ ਵਾ।
ਬਹੁਤ ਬਹੁਤ ਧੰਨਵਾਦ। ਅਸੀਂ ਭੁੱਲ ਨਹੀਂ ਸਕਦੇ, ਅਸੀਂ ਤੁਹਾਡਾ ਅਹਿਸਾਨ ਨਹੀਂ ਭੁੱਲ ਸਕਦੇ। ਲੰਗੜੇ ਪੰਜਾਬ ਨੂੰ ਖੜਾ ਕਰਤਾ।
ਸਵਾਦ ਲਿਆਦਾ, ਸਵਾਦ।
ਜਿੰਦਾਬਾਦ, ਜਿੰਦਾਬਾਦ।
ਤੋਂ ਪਹਿਲਾਂ ਅਹਿਸਾਨ ਤਾਂ 22 ਚ ਤੁਸੀਂ ਕੀਤਾ ਨਾ?
ਨਹੀਂ ਨਹੀਂ ਸਰ, ਥੋੜਾ ਬਹੁਤ ਨੌਜਵਾਨੀ ਨੂੰ ਬਚਾਇਆ ਤੁਸੀਂ, ਨੌਜਵਾਨੀ ਨੂੰ ਬਚਾਇਆ।
ਉਹਦਾ ਮੁੱਲ ਆਨੰਦ ਆ ਗਿਆ।
ਆਨੰਦ ਆ ਗਿਆ।
ਆਨੰਦਵਾੜੀ ਵਰਕਰ ਤੁਹਾਡੇ ਫੋਟੋ ਖਿਚਾਉਣੀ ਚਾਹੁੰਦੇ ਆ ਜਾ।
ਨਹੀਂ, ਆਂਗਣਵਾੜੀ ਵਰਕਰ ਲੇਡੀਜ਼ ਨੇ।
ਕਿੱਥੇ ਨੇ?
ਹੈਗੀਆਂ 20 25।
ਆ ਜਾ।
ਆ ਜਾ ਜੀ, ਆ ਜਾ, ਆਓ ਜੀ, ਆਓ, ਆ ਜਾਓ।
ਆ ਜਾ ਧੀਓ, ਆ ਜਾਓ ਕਰ। ਉਹ ਧੀਆਂ ਤਾਂ ਮਸਾਂ ਮਿਲਦੇ ਨੇ। ਆ ਜਾਓ, ਆ ਜਾਓ ਅੱਗੇ ਆ ਜਾਓ ਬੇਟਾ। ਕੀ ਬਾਤ ਹੈ, ਆਓ ਬੱਲੇ ਬੱਲੇ। ਇਹ ਧੀਆਂ ਨੇ ਜੀ ਪੰਜਾਬ ਦੀਆਂ।
ਇੱਕ ਨੇ ਇੱਕ
Thank you sir, thank you.
ਭਾਸ਼ਣ ਤੁਹਾਡਾ ਬਾਕਮਾਲ ਰਿਹਾ।
ਕੰਪਲੈਕਸ ਜਾਵਾਂਗੇ, ਉੱਥੇ ਲੈਂਡਿੰਗ ਤੋਂ ਥੋੜਾ ਜਿਹਾ 5 ਮਿੰਟ, 5 ਮਿੰਟ ਲੈਂਡਿੰਗ ਤੋਂ ਉੱਥੇ ਲੇਟ ਹੋ ਜਾਓ, ਅਸੀਂ ਉਦੋਂ ਪਹਿਲਾਂ ਕੰਪਲੈਕਸ 'ਚ ਪਹੁੰਚਾਂਗੇ।
ਕਿੱਥੇ?
ਮੈਂ ਉੱਥੇ ਅਹਿਮਦਗੜ੍ਹ ਤੁਹਾਡੀ ਲੈਂਡਿੰਗ ਹੈ ਨਾ ਜਿਹੜੀ ਅਮਰਗੜ੍ਹ, ਉੱਥੇ ਤੁਸੀਂ ਹਾਂ, ਉੱਥੇ ਪਹਿਲਾਂ।
ਹਾਂ, ਤੁਸੀਂ ਚਲੋ, ਤੁਸੀਂ ਨਿਕਲੋ ਪਹਿਲਾਂ। ਅਸੀਂ 5 ਮਿੰਟ।
ਪਹਿਲੀ ਵਾਰੀ ਲੱਗਿਆ ਵੀ ਭਾਈ ਨੂੰ ਮਿਲਿਆ, ਸੀਐਮ ਨਹੀਂ ਹੈਗਾ। ਫੋਟੋ ਕਰ ਲਈ ਮਾਨ ਸਾਹਿਬ।
ਇਹਨਾਂ ਨੂੰ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ।
ਬਹੁਤ ਬਹੁਤ ਵਧਾਈਆਂ ਤੁਹਾਨੂੰ।
ਵਧਾਈਆਂ ਦੇਣ ਆਏ ਨੇ। ਬੈਠ ਜਾਓ ਯਾਰ, ਬੈਠ ਜਾਓ ਭਰਾ ਜੀ, ਜ਼ਿਆਦਾ ਫੋਟੋ।
ਸੋਹਣੇ ਬਣ ਗਏ, ਵਧੀਆ।
ਪਹਿਲਾਂ ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ, ਪਹਿਲੀ ਵਾਰ ਤੁਹਾਨੂੰ ਮਿਲਣ ਮਿਲਿਆ ਜੀ ਮੁੱਖ ਮੰਤਰੀ ਸਾਹਿਬ ਨੂੰ।
ਬੈਠੋ ਇੱਕ ਮਿੰਟ, ਮਗਰਲੇ ਨੂੰ ਦੇਖ ਲਓ।
ਪਹਿਲੀ ਗੱਲ ਤਾਂ ਲਾਲ ਇੱਟਾਂ ਕੱਢੀਆਂ ਨੇ ਵੀ ਲਾਲ ਇੱਟ ਨਹੀਂ।
ਵਧਾਈ ਦੇ ਪਾਤਰ ਹੋ। ਸਾਡਾ ਛੋਟੇ ਜਿਹੇ ਸ਼ਹਿਰ ਨੂੰ ਇਹਦਾ ਭਗਵੰਤ ਸਿੰਘ ਮਾਨ ਜਿੰਦਾਬਾਦ, ਸਾਡੇ ਐਮਐਲਏ ਦੇ ਸਭ ਦੇ ਤੇ ਤੁਹਾਡੇ ਸਦਕੇ ਸਾਰਾ ਕੁਝ
ਸਾਡਾ ਤਾਂ ਸਾਰਾ ਕੰਮ।
ਉਹ ਜਿਹੜੀਆਂ
ਜੋ ਕੰਮ ਹੁਣ ਤੱਕ ਪੰਜਾਬ ਲਈ ਕੀ ਕਰ ਰਹੇ ਹੋ, ਕਾਬਲੇ ਤਾਰੀਫ ਨੇ ਜੀ।
ਨਹੀਂ ਕਿਸੇ ਨੇ ਕੀਤਾ।
ਉਹ ਲਾਲ
ਸਾਡੇ ਵਪਾਰੀਆਂ ਦੀ ਵੀ ਜਿਹੜੀ ਗੱਲ ਤੁਸੀਂ ਸੁਣੀ ਹੈ, ਆੜ੍ਹਤੀਆਂ ਦੀ ਜਿਹੜੀ ਹੁਣ ਤੁਸੀਂ ਉੱਥੇ ਕਰਕੇ ਆਏ ਹੋ, ਅਸੀਂ ਹਾਂ, ਜਿਹੜਾ ਅਸੀਂ ਤੁਹਾਡੇ ਮਤਲਬ ਇੰਨੇ ਕੁ ਸ਼ੁਕਰਗੁਜ਼ਾਰ ਹਾਂ, ਸਾਡੇ ਕੋਲ ਲਫ਼ਜ਼ ਨਹੀਂ ਹੈਗੇ ਵੀ ਅਸੀਂ ਕਿਵੇਂ ਤੁਹਾਡਾ ਧੰਨਵਾਦ ਕਰੀਏ।
ਹਾਂਜੀ, ਮੈਂ ਕਰਕੇ। ਕਰ ਦੇਣਗੇ ਹੁਣ, ਮੈਂ ਕਿਹਾ ਕਰੋ।
ਮੈਂ ਕਿਹਾ ਜੀ, ਤੁਸੀਂ ਜੋ ਸਾਡਾ ਹੱਕ ਦਾ ਨਾਰਾ ਮਾਰਿਆ, ਅਸੀਂ ਤਾਂ ਤੁਹਾਡੇ ਤਹਿ ਦਿਲੋਂ, ਸਾਡੇ ਜਵਾਕ ਵੀ, ਸਾਡੇ ਆੜ੍ਹਤੀਏ ਵੀ, ਕਿਸਾਨ ਵੀ, ਸਾਰੇ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਅਸੀਂ ਇੱਕ ਫੋਟੋ ਕਰਾਉਣੀ ਆੜ੍ਹਤੀ।
ਪਹਿਲੀ ਵਾਰ ਜ਼ਿੰਦਗੀ 'ਚ ਇੱਕਣ ਮਿਲਿਆ ਜੀ, ਸਾਨੂੰ ਬਹੁਤ ਖੁਸ਼ੀ ਹੋਈ।
ਆ ਜਾਓ ਜੀ, ਇੱਕ ਮਿੰਟ, ਆ ਜਾਓ।
ਇੱਥੇ ਹੀ ਕਰ ਦਿਓ।
ਆ ਜਾਓ ਸਰ, ਆ ਜਾਓ ਵੀ, ਆ ਜਾਓ, ਆ ਜਾਓ।
ਆ ਮਿਲ ਜਾਣਗੇ ਤੁਹਾਨੂੰ।
ਬਸ ਕੋਈ ਨਹੀਂ, ਧੱਕਾ ਨਾ ਮਾਰਿਓ ਮਗਰੋਂ ਯਾਰ।
Thank you, ਬਹੁਤ ਬਹੁਤ ਮੁਬਾਰਕ।
ਸਰ ਜੀ, ਬਹੁਤ ਬਹੁਤ ਮਿਹਰਬਾਨੀ ਸਰ, ਸਾਡੇ ਸਿਰ ਤੇ ਹੱਥ ਰੱਖ ਕੇ ਜਾਓ।
ਨਾ ਜੀ ਨਾ, ਤੁਸੀਂ ਰੱਖੋ ਸਾਡੇ ਤੇ।
ਨਹੀਂ ਨਹੀਂ ਨਹੀਂ।
ਤੁਹਾਡਾ ਆਸ਼ੀਰਵਾਦ ਹੈ।
Sir, sir, reception line.
ਹਾਂਜੀ, ਸਤਿ ਸ਼੍ਰੀ ਅਕਾਲ।
CM ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੀ ਅਹਿਮਦਗੜ੍ਹ ਨੂੰ ਬਹੁਤ ਵੱਡੇ ਤੋਹਫੇ ਮਿਲੇ ਨੇ। ਸਾਡੇ ਸ਼ਹਿਰ ਦੇ ਵਿੱਚ ਆਉਣ ਤੇ ਬਹੁਤ ਬਹੁਤ ਧੰਨਵਾਦ।
ਇਹ ਹਲਕੇ ਦੇ ਚੇਅਰਮੈਨ ਨੇ ਸਰ।
ਅੱਛਾ ਜੀ, ਧੰਨਵਾਦ ਜੀ।
ਬਹੁਤ ਬੜੀ ਕਿਰਪਾ ਜੀ।
ਪੂਰੀ ਕਿਰਪਾ ਕੀਤੀ ਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਪੰਜਾਬ ਸਰਕਾਰ ਜਿੰਦਾਬਾਦ। ਮੁੱਖ ਮੰਤਰੀ ਭਗਵੰਤ ਮਾਨ ਜਿੰਦਾਬਾਦ। ਮੁੱਖ ਮੰਤਰੀ ਭਗਵੰਤ ਮਾਨ ਜਿੰਦਾਬਾਦ। ਐਮਐਲਏ ਸਰਦਾਰ ਗੱਜਣ ਮਾਜਰਾ ਜੀ ਜਿੰਦਾਬਾਦ। ਪੰਜਾਬ ਸਰਕਾਰ, ਪੰਜਾਬ ਸਰਕਾਰ।
ਮਾਨ ਸਾਹਿਬ ਜੀ।
ਪੰਜਾਬ ਸਰਕਾਰ।
ਬੋਲੇ।